ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ 'ਚ ਇੱਕ ਤਾਜੀ ਸੂਈ ਵੀ ਮੈਂਹ ਤੇ ਇੱਕ ਦਿਖਾਉਣੀ ਹੈ ਬੈੜ, ਰੇਟ ਵੀਡੀਓ ਦੇ ਵਿੱਚ ਹੋਊਗਾ। ਦੋ ਨਗ ਵਿਕਰੀ ਵਾਲੇ ਹਾਜ਼ਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਬੱਬਰ।
ਜੀ, ਤੇ ਬਰਨਾਲਾ ਸ਼ਹਿਰ ਦੇ ਵਿੱਚ ਹੀ ਆ ਗਏ ਹਨਾ?
ਹਾਂ, ਸਿੰਘਣਾ ਰੋਡ ਤੇ ਹੈ ਜੀ ਸਾਡਾ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ।
9878100851 ਜੀ।
98781
00851 ਜੀ।
00851। ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੋਈ ਆ?
ਹਾਂਜੀ। ਇਹ ਚੌਥਾ ਸੂਆ ਸੂਈ ਜੀ।
ਚੌਥਾ ਸੂਆ ਤੇ ਨਾੜੂਆ ਬੱਚੇ ਦਾ ਨਾਲ ਹਨਾ ਮੈਂ ਕਹਿੰਦਾ।
ਹਾਂ, ਨਾਲ ਹੀ ਹੈ ਜੀ।
ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਅੱਜ ਹੋ ਗਿਆ ਇਹਨੂੰ ਅੱਠਵਾਂ ਦਿਨ ਜੀ।
ਅੱਛਾ, ਅੱਠਵਾਂ ਦਿਨ ਸੂਈ ਨੂੰ, ਬੱਚਾ ਮਗਰ ਆ ਗਈ ਕੱਟੀ।
ਕੱਟੀ ਹੈ ਜੀ ਪੂਰੀ ਚੰਗੀ।
ਸੋ ਕੱਟੀ ਦੇਖੋ ਯਾਰ, ਕਿਆ ਬਾਤ ਆ, ਵਧੀਆ ਪਾਲ ਕੇ ਕੱਟੀ ਆ ਪਿੱਛੇ ਹਨਾ।
ਹਾਂਜੀ।
ਤੇ ਦੁੱਧ ਕਿੰਨਾ ਬਾਈ ਜੀ ਚੋਣ ਵਾਲਾ ਹੁਣ?
ਦੁੱਧ ਤਾਂ ਹੋਊਗਾ 14 ਕਿੱਲੋ, 13 ਮੰਨੇ ਜੀ ਅਗਲਾ।
ਹੁਣ 13 ਕਿੱਲੋ ਨਿਬੜ ਜੂ।
ਹਾਂ ਜੀ, ਨਵਾਂ ਨੈਟ। ਇਹ ਤਾਂ 14 ਕਿੱਲੋ ਹੀ ਹੋਊਗਾ।
ਤੇ ਰੇਟ ਰੇਟ ਇਹਦਾ ਕੀ ਰਹੂ?
ਲੱਖ ਰੁਪਇਆ ਮੰਗੇ ਜੀ।
ਮਾੜਾ ਮੋਟਾ ਗੁੰਜਾਇਸ਼ ਹੋ ਜੂਗੀ।
ਮਾੜਾ ਮੋਟਾ ਮਾਨ ਤਾਨ ਕਰ ਦਿੰਦੇ ਜੀ।
ਠੀਕ ਹੈ, ਚੋਣ ਚਵਾ ਧਾਰਾਂ ਦੀ ਕਪੂਰ ਸਰਲਾ ਤੇ ਨਹੀਂ
ਨਿੱਕਾ ਜਿਹਾ ਬੱਚਾ ਬਾਹਰ ਦੇ ਥੱਲੇ।
ਤੋਰੇ ਬਾਹਰ ਨੂੰ। ਸੋ ਵੀਰੋ ਕੱਦ ਬੈੱਡ ਵਗੈਰਾ ਦੇਖ ਸਕਦੇ ਹੋ, ਮੈਂਹ ਇਹਦਾ ਚੰਗਾ ਸੋਹਣਾ ਸਾਫ ਸੁਥਰਾ ਤੇ ਥੋੜੇ ਨਹੁੰ ਜ਼ਰੂਰ ਲਾਹੁਣ ਵਾਲੇ ਹਨਾ।
ਹਾਂਜੀ, ਘਰੇ
ਪੱਕੇ ਥਾਂ ਤੋਂ ਆਈ ਵੀ ਆ ਤੇ ਇਕੱਲੇ ਨਹੁੰ ਲਹਾਉਣ ਦੀ ਜ਼ਰੂਰਤ ਆ ਬਸ। ਤੇ ਬਾਕੀ ਲੇਵਾ ਲੂਵਾ ਸੋਹਣਾ ਸਾਫ ਸੁਥਰਾ, ਕੱਦ ਕਾਠ ਵਜਨ ਵਜੂਦ ਵੀ ਚੰਗਾ ਤੇ ਚੋਣ ਪਸਮਾ ਦੀ ਦੱਸਦੇ ਆ ਬਾਈ, ਕਹਿੰਦੇ ਇੱਕ ਨੰਬਰ ਆ ਬਿਲਕੁਲ। ਰੇਟ ਇਹਦਾ ਲੱਖ ਰੁਪਈਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂ। ਚੌਥਾ ਸੂਆ ਮੈਂਹ ਆ ਵੱਡੀ ਸੂਈ ਸਵਾਈ ਤੇ ਥਣਾਂ 'ਚ ਬਿੱਥੀ ਬੁੱਥੀ ਚੰਗੀ ਆ, ਕੋਈ ਪੂਰ ਸਾਰਨਾ ਨਹੀਂ, ਕੋਈ ਹੋਰ ਨਹੀਂ। ਤੇ ਜੇਰ ਜੂਰ ਜਮਾ ਕੰਮ ਡਨ।
ਡਨ।
ਅੱਛਾ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਬੇਫਿਕਰ।
ਕਹਿੰਦਾ ਬਾ ਚੰਗੀ ਸਾਂਭੇਗੀ, ਹੋਰ ਕਪੈਸਿਟੀ ਹੈਗਾ ਕਿੱਲੋ ਖੰਡ ਦੁੱਧ ਵਧਾਉਣ ਦੀ।
ਬਸ ਇਹ ਕਿੱਲੋ ਹੋਰ ਬਾਜੂ ਜੀ।
ਉਹ ਕਹਿੰਦਾ ਬਾ ਚਾਹੇ 13 ਮੰਨ ਕੇ ਲੈ ਜੇ ਬੰਦਾ।
ਹਾਂ, 14 ਕਿੱਲੋ ਦੁੱਧ ਹੋਊ ਹੁਣ ਵੀ।
ਅੱਗੇ 2 ਨੰਬਰ ਜਿਹੜੀ ਵਹਿੜ ਦੇਖਦੇ ਆ ਕ੍ਰਾਸ ਅੰਗ, ਇਹਦੇ ਮਗਰ ਵੱਛੀ ਆ ਗਈ ਹਨਾ।
ਹਾਂ, ਇਹ ਮਗਰ ਵੱਛੀ ਹੈ ਜੀ।
ਅੱਛਾ, ਇਹ ਸੂਆ ਬਾਈ ਜੀ ਕਿਹੜਾ ਸੂਆ?
ਇਹ ਦੂਜਾ ਜੀ।
ਦੂਜਾ ਸੂਆ ਸੂਈ ਹੋਈ ਹੈ। ਕਿ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 14 13 14 ਦਿਨ ਜੀ।
13 14 ਦਿਨ ਸੂਈ ਨੂੰ। ਜੇਰ ਵਗੈਰਾ ਡਨ।
ਜਮਾ ਡਨ ਜੀ।
ਦੁੱਧ ਕਿੰਨਾ ਚੋਣ ਦਾ?
10 ਕਿੱਲੋ ਦੁੱਧ ਹੋਊਗਾ ਜੀ।
ਜਮਾ ਨਿਬੜ ਜੂਗਾ।
ਹਾਂਜੀ।
ਰੇਟ ਕੀ ਰਹਿਣਾ ਇਹਦਾ?
30,000 ਆ ਜੀ।
ਗੁੰਜਾਇਸ਼ ਮਾੜੀ ਮੋਟੀ ਕਰਦਾ।
ਮਾਨ ਤਾਨ ਕਰ ਦਿਆਂਗੇ ਜਮਾ ਨਹੀਂ ਕੋਈ ਕਹੂਗੀ ਜੋ ਨਿੱਕਾ ਜਵਾਕ।
ਤੇ ਚੋਣ ਚ ਵਾ ਧਾਰ ਪੂਰ ਸਰ। ਸੋ ਵੀਰੋ ਦੂਜੇ ਨੰਬਰ ਤੇ ਕ੍ਰਾਸ ਅੰਗ ਦੀ ਵਹਿੜ ਦੇਖ ਸਕਦੇ ਹੋ, ਥੋੜ੍ਹੇ ਥੋੜ੍ਹੇ ਸਿੰਗਾਂ ਵਾਲੀ ਵਹਿੜ ਆ ਗਈ, ਫੋਟਾਂ ਜਿਹੀਆਂ ਹੈਗੀਆਂ ਇਹਦੇ। ਤੇ ਰੇਟ 30,000 ਬਿਲਕੁਲ ਜੈਨੂਅਨ, 10 ਲੀਟਰ ਦੁੱਧ ਆ ਕ੍ਰਾਸ ਅੰਗ ਦੀ। ਤੇ ਨਿਆਣਾ ਪਾ ਕੇ ਮੰਨ ਕੇ ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ।
ਨਾ ਨਾ, ਦੋਨੇ ਪਾਸੇ ਬਹਿ ਕੇ ਚੋ ਜੀ।
ਠੀਕ ਹੈ, ਠੰਡੀ ਸੀਲ। ਬਾਕੀ ਮਗਰ ਵੱਛੀ ਆ ਗਈ ਹਨਾ।
ਮਗਰ ਬੱਚੀ ਹੈ ਜੀ।
ਸੋ ਬੱਚੀ ਦੇਖ ਸਕਦੇ ਹੋ ਵਧੀਆ ਸਾਂਭੀ ਗਈ, ਵੱਛੀ ਮਗਰ ਸੋਹਣੀ ਤਿਆਰ ਹੋਊਗੀ।
ਇਹ ਪਿਓ, ਇਹ ਪਿਓ।
ਤੇ ਬਾਕੀ 30,000 ਆਪਾਂ ਦੇਖ ਕੇ 30 ਦਾ ਬਾਈ ਆਉਂਦਾ ਵੀ ਕੁਛ ਨਹੀਂ ਯਾਰ ਜਮਾ ਹਨਾ।
ਹਾਂਜੀ, ਬਸ ਤੁਹਾਨੂੰ ਪਤਾ ਹੀ ਆਪਾਂ ਪੈਸੇ ਓਨੇ ਕੁ ਮੰਗਿਆ, ਉਹਦਾ ਕੀ ਫਾਇਦਾ ਜੀ।
ਨੰਬਰ ਬੋਲ ਦਿਓ ਆਪਣਾ ਜੀ।
9878100851 ਜੀ, ਲੀਲਾ ਤੂੜੀ ਵਾਲਾ।
ਜੀ, ਬੱਬਰਾਂ ਦੇ ਕੋਠੇ, ਸ਼ਹਿਰ ਬਰਨਾਲਾ।
ਹਾਂ, ਹਾਂਜੀ।
ਤੇ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।